ਜਿਹੜੀ ਇੱਕ ਮੁੱਦੇ ਵਿੱਚ ਜਿਹੜੀ ਅੱਜ ਆਪਾਂ ਕਾਨਫਰੰਸ ਕਰ ਰਹੇ ਆ ਕਿ ਜੋ ਜੋ ਤ ਨਸ਼ਿਆਂ ਦੇ ਵਿਰੁੱਧ ਜਿਹੜੀ ਡਰਾਈਵ ਚਲਾਈ ਹੋਈ ਆ ਉਹਦੇ ਵਿੱਚ ਸੰਤ ਵੀਜਨ ਜਿਹੜੀ ਆ ਰੂਲਰ ਵੱਲੋਂ શ્રી ਨਿਰੰਦਰ ਸਿੰਘ ਯੀਐਸਪੀ ਦੇ ਰਾਹੀਂ ਹੈ ਮਿਤੀ 1 4 25 ਨੂੰ ਐਸਐ ਜਗਦੀਪਨਾ ਦੇ ਜੀ ਸਿੰਘ ਸੇਜ ਦੇ ਪੁਰਸਪਾਰਟੀ ਵੱਲੋਂ ਡਲੇਵਰ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ ਉਹਦੇ ਵਿੱਚ ਜਿਹੜੇ ਆ ਪਰਮਜੀਤ ਸਿੰਘ son of ਵਾਲ ਸਿੰਘ ਵਾਸੀ ਬਲਵਾਂਗਰ ਬਲਟਾਉਨ ਅਤੇ ਸਾਦਕ ਮੁਹੰਮਦ ਉਸ ਅੰਡਾ ਸਨ ਆਫ ਤਾਜ ਮੁਹੰਮਦ ਵਾਸੀ ਪਿੰਡ ਸਟਾਕ ਖਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਜਿਹੜਾ ਕਾਬੂ ਕੀਤਾ ਆ ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਨੇ ਖਿਲਾਫ ਜਿਹੜਾ ਮੁਕਦਮਾ ਨੰਬਰ 43 ਮਿਤੀ 1425 ਅੰਡਰ ਸੈਕਸ਼ਨ 585 ਪੀਐਸ ਹਰਿਆਣਾ ਕੇ ਦਰਜ ਕੀਤਾ ਗਿਆ ਮੁਕਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਕੋਸ਼ਿਸ਼ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋਰ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵੱਖ-ਵੱਖ ਹੋਰ ਵੀ ਬਾਤਾਂ ਕਰ ਦਿੱਤੀਆਂ ਇਹਨਾਂ ਕੋਲ ਜਿਹੜਾ ਖਡਾਉਣਾ ਨਾਮਾ ਪਿਸਤੌਲ ਜਿਹਦੇ ਵਿੱਚੋਂ ਵਗੈਰਾ ਅੱਗ ਵਗੈਰਾ ਨਿਕਲਦੀ ਹੈਗੀ ਆ ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੀ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ ਦਾ ਆਉਕ ਹੁੰਦਾ ਆ ਉਹਨਾਂ ਨੂੰ ਇਹਨੋਂ ਜਿਹੜੇ ਨਿਸ਼ਾਨਾ ਮਨਾਉਂਦੇ ਸਾਰ ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿੱਤਰੀ ਫੈਕਟਰੀ ਜਿਹੜੀ ਵਾਲੀ ਫੈਕਟਰੀ ਆ ਉਥੋਂ ਐਕਟਵਾਸਰ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13000 ਰੁਪਇਆ ਹੋਇਆ ਇਸੇ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਭੀਕੌਰ ਨਹਿਰ ਦੇ ਉੱਤੇ ਜਿਹੜਾ ਪਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁਸ਼ਕਿਸ਼ ਕਰਕੇ ਅਡੈਕਟੀਵੇਸ਼ਨ ਤਰਾ ਕੇ ਇਹਨਾਂ ਨੂੰ ਮਲਾਜਮ ਨੂੰ ਕਰਦੇ ਇਹਨਾਂ ਨੇ ਤਹਿਲੇ ਇੱਕ ਵੱਖਰਾ ਮਕਦਮਾ ਨੰਬਰ 45 ਜਿਹੜਾ 25309 4 ਵੀ ਐਨ ਅਸਤੇ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੁਸ਼ਟੀਮਾਨ ਲਿਆ ਆ ਜਿਹੜਾ ਸਾਦਿਕੂਰ ਤੋਂ ਮੁਹੰਮਦ ਹੈ ਇਹਦੇ ਪਾਸ ਪਹਿਲਾਂ ਵੀ ਪੰਜ ਕੇਸ ਦਰਜ ਹੈ ਮੁਕੇਸ਼ ਕੁਮਾਰ ਜਿਹੜਾ ਇਹਦੇ ਖਿਲਾਫ ਵੀ ਜਿਹੜਾ ਪਹਿਲਾਂ ਚੋਰੀ ਦਾ ਦਰਜ ਹੈਗਾ ਇਹਨਾਂ ਦੀ ਪੁਸ਼ਟੀਸ਼ਾਸ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਕਿ ਜਿਹੜਾ ਇਹਨਾਂ ਨਾਲ ਨਤੀਜਾ ਸਾਥੀ ਸੀ ਸਰਜੀ ਵਾਸੀ ਪਿੰਡ ਕਾਂਗੜੀਆ ਹਰਿਆਣਾ ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਪੁਰਾਣਾ ਦਰਜ ਹੈਗਾ ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋ ਦੇ ਵਿੱਚ ਜਿਹੜੀਆਂ ਰੋ ਪਵਾਸੀ ਨਸ਼ਾ ਬਣਾਉਂਦੇ ਸੀ ਇਹ ਬੰਦੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਆ ਸੰਭ ਇਹਨਾਂ ਦੇ ਅਸੀਂ ਟਰੈਕ ਗਾਲਾ ਲਗਾਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰੈਚਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ ਗੜਾਸੀ ਬਾਰਦਾਤ ਵਿੱਚ ਇੱਕ ਮੂਸਾਖ ਜੋ ਵਰਦੇ ਸੰਭ ਨੂੰ ਗ੍ਰਾਂਥ ਕੀਤਾ ਰਿਹਾ ਆ ਤੇ ਇਹਨਾਂ ਨੇ ਗਲਬ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਹੈ ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਬੁੱਲਵਾਰ ਜਿਹੜਾ ਸੌਂਦਵੀਂ ਜਿਹੜੀਆਂ ਬੁੱਲਵਾਰ ਖਾਣੇ ਵੱਲੋਂ ਇੱਕ 17325 ਨੂੰ ਜਿਹੜਾ ਜਸ਼ਨਦੀਪ ਸਿੰਘ ਢਾਕੜ ਅਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਦਾ ਬੋਸ ਆ ਕੇ ਹਲੋ ਗ੍ਰਾਮ ਕੀਤਾ ਜਦੋਂ ਇਹਨਾਂ ਦੀ ਪੁਛਗੈਸ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੂੰ ਵੀ ਕਾਫੀ ਜਿਹੜੀਆਂ ਬਾਅਦਾਂ ਦਾ ਉਹਦੇ ਬੱਚੇ ਦੇ ਏਰੀਆ ਦੇ ਵਿੱਚ ਕੀਤੀਆਂ ਜਿਨ੍ਹਾਂ ਕੋਲ ਵੀ ਇੱਕ ਬਕਰਾ ਮੁਕੱਦਮਾ ਦਰਕਰ ਕੀਤੀ 31/11/2025 ਬਾਈਕਾਂਡ 85 ਦੇ ਅੰਦਰ ਤਹਿ ਕੇ ਜਦੋਂ ਇਹਨੇ ਫਾਰਵਰਡ ਬੈਕਵਰਡ ਲਿੰਕ ਰਿਜਿਸਟਰੀ ਕੀਤਾ ਇਹਨਾਂ ਦਾ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮ ਜੋ ਰਜਿਸਟਰ ਕੀਤਾ ਗਿਆ ਹੈਗਾ ਇਹਨਾਂ ਪਾਸੋਂ ਪੁੱਛ ਕੇ ਅਸ਼ਿਰ ਤੇ ਤਿੰਨ ਜਿਹੜੇ ਹੈਗੇ ਆ ਪਿਸਟਲ ਬਰਾਮਦ ਕੀਤੇ ਜਿਹੜੇ 30 ਬੋਰ ਦੇ ਤੇ ਜਿਹੜੇ ਵੇੜੇ ਨੇ ਇਟਰੀ ਦੇ ਬਣੇ ਹੋਏ ਸੀ ਤੇ ਸਵੇਤ ਮੈਜਿਨ ਜਿਹੜਾ ਅਸੀਂ ਉਹਨਾਂ ਦਾ ਬRAND ਕੀਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਮਾਰਟੋਨ ਜਿਹੜਾ ਸ਼ਾਪੁਰਵੀਖਿਆ ਜਿਹੜਾ ਇੱਕ ਮੁਕੱਦਮਾ ਹੋਰ 260 ਨਸ਼ੀਲੇ ਗਰਮ ਤਾਬੀਕ ਤੋਲ ਜਿਹੜਾ ਦਰਜ ਕੀਤਾ ਗਿਆ ਹੈਗਾ ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮ ਆ ਨਸ਼ਿਆਂ ਦੇ ਖਿਲਾਫ ਜਿਹੜੀ ਆ ਲਗਾਤਾਰ ਜਾਰੀ ਰਹੂਗੀ ਨਸ਼ਿਆਂ ਵਾਲੀ ਜਗਤੀ ਹੀ ਮੁੜ ਕੇ ਲੁੱਟਾਂ ਪੋਣ ਨੂੰ ਜਿਹੜਾ ਅਜਾਮ ਜਿਹੜਾ ਦਿੰਦੇ ਹੈਗੇ ਆ ਇਸ ਲੜੀ ਦਾ ਜਿਹੜਾ ਸਬਡਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹaryana ਬੋਲਵਾਲ ਮਾਰਕਾਉਂਸ ਆਫ ਕਬੀਲਾ ਤੇ ਪੂਰੇ ਸ਼ਿਹਾਪੁਰ ਦੇ ਡਿਸਟ੍ਰਿਕਟ ਵਿੱਚ ਫੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਦੀ ਕੋਸ਼ਿਸ਼ ਕਰਕੇ ਇਹੀ ਬੰਦੇ ਬਾਰਦਾਤਾਂ ਦੇ ਵਿੱਚ ਜਿਹੜਾ ਸਾਰਾ ਦੂਜਿਆਂ ਨੂੰ ਲੁੱਟੋਗੀਆਂ ਨਹੀਂ ਕਰਦੇ ਹੈਗੇ ਆ ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 200 ਸ਼ਹਿਰੀ ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜੇ ਦੱਦ ਕਰ ਦਿੱਤੇ ਔਰ ਵੱਖਰੇ ਮਕਦਮੇ ਜਿਹੜੀ ਇਹਨਾਂ ਲੁੱਟਾਂ ਖੋਹ ਕੀਤੀ ਹੈ ਸਾਡੀਆਂ ਕਾਫੀ ਕ੍ਰੇਸ ਹੋ ਗੀਆਂ ਸਰ ਕਿੰਨੇ ਪਰਤੋਂ ਬੰਦੇ ਸਨ ਜਿਹੜੇ ਇਹ ਕਰਦੇ ਇਹਦੇ ਵਿੱਚ ਜਿਹੜੇ ਚਾਰ ਜਿਹੜੇ ਟੋਕਲ ਗੈਰਕੀ ਸੀਗੇ ਜੀ ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ ਘਟਾਉਣਾ ਨਾ ਪਿਸਤੌਲ ਆ ਜਾਂ ਐਂਡੀ ਦਾ ਰਿਕਵਰੀ ਆ ਉਹ ਫਾਰਵਰਡ ਲੇਨ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬ੍ਰਸ਼ ਕਰ ਰਹੇ ਹਾਂ ਇਹ ਇਹ ਆਪਸ ਵਿੱਚ ਕਿੰਨਾ ਗਲਵਾਪੇ ਤੋਂ ਇੱਕ ਸਟੋਰ ਦਾ ਕਿਚਾਪੜ ਦਾ ਇੰਤਲ ਅੰਗਲਾ ਵਿੱਚ ਇਹਨਾਂ ਦੇ ਵਿੱਚ ਪੂਤੀ ਜਿਹੜੇ ਜਿਹਦੇ ਨਾਲ ਜਿਹਦੇ ਵਿਚਾਰ ਮਿਲਦੇ ਪੰਜਾਬੀ ਦੇ ਵਿੱਚ ਉਹ ਵੀ ਅੰਗਰੇਜ਼ੀ ਅੰਗਲੀ ਪੈਦੀ ਪੈਦੀ ਹੈਗੀ ਆ ਇਹ ਬੰਦੇ ਪਹਿਲਾਂ ਵੀ ਇਹਨਾਂ ਖਿਲਾਫ ਕੰਮ ਕਰਨੇ ਦੱਲ ਹੈਗੇ ਆ ਤੇ ਪਹਿਲਾਂ ਵੀ ਲੜਕਾਂ ਦੀ ਕਰਦੇ ਆ ਜਿਹੜਾ ਸਾਭੀ ਇਹਨਾਂ ਦਾ ਹੈਗਾ ਸਾਭੀ ਇਹਨਾਂ ਦੇ ਨਾਲ ਪੂਰੀ ਜ ਜਰੂਰੀ ਨਸ਼ਾ ਕਰ ਲੈਂਦੇ ਸੀ ਤਾਂ ਫਿਰ ਉਹਨੂੰ ਸਭ ਨੂੰ ਨਾਲ ਲੈ ਕੇ ਜਿਹੜਾ ਆਪਣਾ ਬਾਤਕ ਕਰ ਨੂੰ ਤੇ ਪੇਸ਼ ਕਰਦੇ ਸਨ ਜਰੂਰੀ ਨਸ਼ਾ ਵੀ ਲੋ ਭਲੇ ਅੰਦਰ ਆ ਜੇ ਠੀਕ ਹੈ ਵਿਕੇਸ਼ ਕੁਮਾਰ